ਵੀ ਯਾਰ ਸਾਡਾ ਗ੍ਰਿਡ ਜਿਹੜਾ ਅਸੀਂ ਮੰਗਾਇਆ, ਸਾਡੇ ਲੋਕਾਂ ਦਾ ਗ੍ਰਿਡ ਹੈ ਇਹ। ਹੁਣ ਕੋਈ ਇਹ ਪੋਲੀਟੀਕਲ ਨਹੀਂ ਕਹਿ ਸਕਦੇ ਆਪਾਂ। ਸਾਰੇ ਲੀਡਰ ਮਰ ਗਏ ਸਾਡੀ ਖਾਤਰ, ਸਾਰੇ ਹੀ ਮਰ ਗਏ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕਰੀ। ਉਹ ਲਿਆਂਦਾ, ਉਹ ਫਿੱਟ ਕਰਤਾ ਤੇ ਆਹ ਕਰਤਾ ਉਦਘਾਟਨ। ਹੁਣ ਉਹ ਮਹਾਰਾਜ ਤੇ ਆ ਵੀ ਗਾਂਹ ਕੀ ਬਣਨਾ। ਸਮਾਂ ਇਹ ਜਾਂਦਾ ਮੀਂਹ ਹੋਰ ਨਾ ਪਵੇ, ਔੜ ਵੱਡੀ ਲੱਗ ਜੇ। ਤਾਰਾਂ ਯਾਰ, ਤਾਰਾਂ ਦੇ ਵਿੱਚ ਕਈ ਵਾਰੀ ਨਹੀਂ ਕਰੰਟ ਚੱਲ ਜਾਂਦਾ ਗਾਂਹ ਖੇਤਾਂ ਤੱਕ, ਤੇ ਪਰ ਉਹ ਲਿਆਤਾ ਸਾਡੇ ਇੱਥੋਂ ਇਹ ਸਰਕਾਰਾਂ ਸਾਡੀਆਂ ਸਾਰੀਆਂ ਟੋਟਲੀ ਫੇਲ।
ਦਰਸ਼ਕੋ, ਅ, ਤੁਹਾਨੂੰ ਪਤਾ ਕਿ ਗਿਆਰਾਂ ਜੁਲਾਈ ਤੋਂ ਇੱਥੇ ਇੱਕ ਧਰਨਾ ਗ੍ਰਿਡ ਤੇ ਸ਼ੁਰੂ ਹੋਇਆ ਸੀ, ਜੋ ਕਿ ਅ, ਬੀਤੇ ਦਿਨ ਜਾਣੀ ਕਿ ਵੀਹ ਜੁਲਾਈ ਨੂੰ ਸਮਾਪਤ ਹੋ ਚੁੱਕਿਆ। ਪਰ ਕਿਸਾਨ ਆ ਜਿਹੜੇ ਇੱਥੇ ਹੀ ਫੇਰ ਖੜੇ ਆ, ਕੀ ਕਾਰਨ ਆ ਉਹ ਆਪਾਂ ਪੁੱਛ ਲੈਨੇ ਆ, ਕਿਉਂਕਿ ਕਿਤੇ ਨਾ ਕਿਤੇ ਮਨ ਦੇ ਵਿੱਚ ਡਾਊਟ ਹੁੰਦਾ ਹੈਗਾ ਛੱਤੀ ਘੰਟੇ ਤੋਂ ਉੱਪਰ ਜਿਹੜਾ ਸਮਾਂ ਹੋ ਚੁੱਕਿਆ ਨਵੇਂ ਟਰਾਂਸਫਰ ਨੂੰ ਅ, ਜਿਹੜਾ ਇੱਥੇ ਟਰਾਂਸਫਰ ਕਰਨ ਦਾ। ਤੇ ਅ, ਇੱਥੇ ਮ- ਅ, ਮੌਕੇ ਤੇ ਮੌਜੂਦ ਆ ਧੂੜਕੋਟ ਔਰ ਆਸ-ਪਾਸ ਦੇ ਪਿੰਡਾਂ ਤੋਂ ਕਿਸਾਨ ਪਹੁੰਚੇ ਹੋਏ ਆ। ਸੋ ਗੱਲਬਾਤ ਕਰਦੇ ਆ, ਕੁਝ ਕਿਸਾਨ ਸਾਡੇ ਨਾਲ ਆ। ਗੁਰਭੇਜ, ਧਰਨਾ ਵੀ ਚੱਕਿਆ ਗਿਆ, ਸਾਰੇ ਹੱਲ ਹੋ ਗਏ, ਫੇਰ ਇੱਥੇ ਦੇ ਇੱਥੇ।
ਇੱਥੇ ਦੇ ਇੱਥੇ ਆ ਵੀ ਨਵੀਂ ਮਸ਼ੀਨਰੀ ਆ।
ਹੂੰ।
ਪਹਿਲਾਂ ਤਾਂ ਸਾਰਿਆਂ ਨੂੰ ਵਧਾਈਆਂ ਵੀ ਨਵੀਂ ਮਸ਼ੀਨਰੀ ਹੁਣ ਇਹ ਚੱਲਣ ਵਾਲੀ ਕੋਈ ਆ ਮਿੰਟ ਦਸ ਪੰਦਰਾਂ ਚ।
ਹੂੰ।
ਇਹ ਨਵੀਂ ਮਸ਼ੀਨਰੀ ਆ ਜੀ, ਪਹਿਲਾਂ ਇਹਨੂੰ ਖਾਲੀ ਚਲਾਇਆ ਸੀਗਾ।
ਹਾਂ।
ਖਾਲੀ ਚਲਾਉਂਦੇ ਸਮੇਂ ਇਹਦੇ ਨਾਲ ਇੱਕ ਜੈਨ ਹੁੰਦਾ ਕੋਈ ਮਾੜਾ ਮੋਟਾ, ਟੈਕਨੀਕਲ ਟੀਮ ਨੂੰ ਪਤਾ, ਉਹ ਜੈਨ ਚ ਥੋੜੀ ਖਰਾਬੀ ਸੀ ਤੇ ਥੋੜਾ ਤੇਲ ਸੀ ਜਿਹੜਾ ਲੀਕ ਸੀਗਾ।
ਜੀ। ਜੀ। ਹੂੰ।
ਹੁਣ ਇਹ ਚਾਲੂ ਕਰਿਆ ਦੁਬਾਰੇ ਇਹਨਾਂ ਨੇ।
ਨਹੀਂ, ਤੁਸੀਂ ਇੱਥੇ ਕਿਵੇਂ ਆਉਣਾ ਹੋਇਆ, ਕਿਉਂਕਿ ਇਹ ਕੰਮ ਤਾਂ ਤਕਨੀਸ਼ੀਅਨ ਹੁੰਦਾ ਨਾ।
ਨਹੀਂ ਦੇਖੋ, ਜੇ ਅਸੀਂ ਕੋਲੇ ਖੜੇ ਰਵਾਂਗੇ ਸਾਨੂੰ ਐਂ ਲੱਗਦਾ ਵੀ ਜਿਹੜੀ ਟੀਮ ਨੇ ਘੰਟੇ ਚ ਆਉਣਾ ਉਹ ਪੰਜਾਂ ਕੁ ਮਿੰਟਾਂ 'ਚ ਹੀ ਆ ਜਾਂਦੀ ਹੈ।
ਅੱਛਾ, ਇਹਨਾਂ ਦਬਾਅ ਮੰਨਦੇ ਆ?
ਨਹੀਂ, ਦਬਾਅ ਨਹੀਂ ਕਹਿ ਸਕਦੇ ਲੋਕਾਂ ਦਾ ਇਹ ਤਾਂ ਬਾਈ। ਲੋਕ ਆਹ ਦੇਖ ਲਓ ਬਾਈ, ਪਿੱਛੇ ਨੂੰ ਮਾਰਿਓ ਕੈਮਰਾ ਵੀਰੇ, ਇਹ ਕਿਸੇ ਨੇ ਨਹੀਂ ਸੱਦੇ, ਇਹ ਆਪ ਮੁਹਾਰੇ ਇਕੱਠ।
ਜੀ, ਬਿਲਕੁਲ ਬਿਲਕੁਲ। ਸੋ ਜੀ, ਸਾਨੂੰ ਪਤਾ ਲੱਗਿਆ ਇੱਥੇ ਕੋਈ ਅ, ਬਾਬਾ ਜੀ ਵੀ ਆ ਰਹੇ ਆ, ਕੌਣ ਆ ਰਿਹਾ ਉਦਘਾਟਨ ਕਰ?
ਇਹ ਬਾਬਾ ਜੀ ਪ੍ਰਸ਼ਾਦਾ ਭੇਜਦੇ ਆ ਇੱਥੋਂ, ਮਤਲਬ ਪ- ਪੱਤੋ ਪਿੰਡ ਤੋਂ ਪ੍ਰਸ਼ਾਦਾ ਇਹਨਾਂ ਦਾ ਹੀ ਆ ਰਿਹਾ ਉਹਦੇ ਦਾ। ਤਾਂ ਸਾਨੂੰ ਐਂ ਵੀ ਸੀ ਵੀ ਵੀ ਸਾਡੇ ਵੱਡਿਆਂ ਤੋਂ ਇਹਨਾਂ ਦਾ ਉਦਘਾਟਨ ਹੋਵੇ, ਮਹਾਂਪੁਰਸ਼ ਆ, ਫਿਰ ਭਗਤੀ ਕੀਤੀ ਉਹਨਾਂ ਦੀ, ਉਹਨਾਂ ਦੇ ਹੱਥ ਲੱਗਣ ਚੰਗੀ ਗੱਲ।
ਜੀ, ਸੋ ਦਰਸ਼ਕੋ, ਅ, ਜਾਣਕਾਰੀ ਦੱਸ ਦਈਏ ਕਿ ਇੱਥੇ ਉਦਘਾਟਨ ਕੀਤਾ ਜਾ ਰਿਹਾ। ਇੱਥੇ ਪੱਤੋ ਵਾਲੇ ਬਾਬਾ ਜੀ ਦਰਵੇਸ਼ ਨੇ, ਉਹ ਕਾਫੀ ਲੰਮੇ ਸਮੇਂ ਤੋਂ ਜਿਹੜੇ ਉਹਨਾਂ ਦੀ ਲੰਗਰ ਪ੍ਰਥਾ ਚੱਲਦੀ ਆ, ਉਹਨਾਂ ਤੋਂ ਹੀ ਜਿਹੜਾ ਉਦਘਾਟਨ ਕਰਾਉਣਾ ਕਿਸਾਨਾਂ ਨੇ। ਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ, ਕਿਉਂਕਿ ਖੁਸ਼ੀ ਦਾ ਮਾਹੌਲ ਆ ਤੇ ਖੁਸ਼ੀ ਜ਼ਾਹਿਰ ਕਰਨ ਦੇ ਲਈ ਇਹ ਉਦਘਾਟਨ ਦੇ ਮੌਕੇ ਤੇ ਪਹੁੰਚੇ ਆ। ਸੋ ਅੰਦਰ ਤੁਸੀਂ ਦੇਖ ਸਕਦੇ ਹੋ, ਫਿਲਹਾਲ ਜਿਹੜਾ ਅ, ਬਿਜਲੀ ਗ੍ਰਿਡ ਵੱਲੋਂ ਇੱਕ ਟਰਾਈ ਲਈ ਜਾ ਰਹੀ ਆ ਤੇ ਗੇਟ ਅਜੇ ਬੰਦ ਆ, ਤੇ ਇਸ ਤੋਂ ਬਾਅਦ ਆ ਜਿਹੜੀ ਐਂਟਰੀ ਹੋਵੇਗੀ ਤੇ ਤੁਹਾਨੂੰ ਜਿਹੜੀਆਂ ਤਸਵੀਰਾਂ ਗ੍ਰਿਡ ਦੀਆਂ ਦਿਖਾਵਾਂਗੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਇੱਥੇ ਪਹੁੰਚੇ ਹੋਏ ਆ, ਪਰ ਇੱਕ ਖੁਸ਼ਖਬਰੀ ਦੀ ਗੱਲ ਇਹ ਹੈ ਕਿ ਹੁਣ ਜਿਹੜੀ ਲਾਈਟ ਆ ਨਿਰਵਿਘਨ ਤਰੀਕੇ ਨਾਲ ਚਾਲੂ ਕੀਤੀ ਜਾਊਗੀ। ਉਹ ਜਿਹੜੀ ਟਰਾਈ ਲਈ ਜਾ ਰਹੀ ਹੈ ਤੇ ਟਰਾਂਸਫਰ ਜਿਹੜਾ ਚਾਲੂ ਕੀਤਾ ਜਾ ਰਿਹਾ ਤੇ ਉਦਘਾਟਨ ਆ ਜਿਹੜਾ ਇੱਥੇ ਬਾਬਾ ਜੀ ਕਰਨਗੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮੌਜੂਦ ਨੇ ਤੇ ਇੱਕ ਖੁਸ਼ੀ ਦਾ ਮਾਹੌਲ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਤੇ ਅ, ਸਾਰੇ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਅ, ਪਹਿਲਾਂ ਜਿਹੜੀ ਅਰਦਾਸ ਕੀਤੀ ਜਾਵੇਗੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ।
ਬੋਲੇ
ਨਹੀਂ ਬਾਬਾ ਜੀ, ਤੁਸੀਂ ਸਪੈਸ਼ਲ ਉਦਘਾਟਨ ਤੇ ਪਹੁੰਚੇ ਹੋ ਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਬੜੀ ਮਿਹਨਤ ਦੇ ਨਾਲ ਜਿਹੜੀ ਜਿੱਤ ਹੋਈ ਆ ਕਿਸਾਨਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਵੀ ਵਧੀਆ, ਬਹੁਤ ਚੰਗੀ ਗੱਲ ਹੋਈ, ਪਰਮਾਤਮਾ ਨੇ ਬਹੁਤ ਵਧੀਆ ਕੀਤਾ ਇਹਨੂੰ।
ਔਰ ਤੁਹਾਡੇ ਤੋਂ ਉਦਘਾਟਨ ਕਰਾਇਆ ਗਿਆ ਜੀ, ਅ, ਅਕਸਰ ਕੀ ਹੁੰਦਾ ਕਿ ਨਹੀਂ ਤਾਂ ਲੀਡਰ ਤੋਂ ਕਰਵਾਇਆ ਜਾਂਦਾ, ਕਿਵੇਂ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗਿਆ ਕਿਉਂਕਿ ਪਿੰਡ ਦੀ ਪੱਤੋ ਦੀ ਪਿੰਡ ਦੀ ਪੰਚਾਇਤ ਸੰਗਤ ਦੀ ਸਹਿਯੋਗ ਦੇ ਨਾਲ ਬਹੁਤ ਵਧੀਆ ਹੋ ਗਿਆ। ਪਰਮਾਤਮਾ ਨੇ ਕਿਰਪਾ ਕੀਤੀ ਆ, ਕਿਸਾਨਾਂ ਵਾਸਤੇ ਬਹੁਤ ਵਧੀਆ ਪਰਉਪਕਾਰ ਕੀਤਾ।
ਜਗ੍ਹਾ ਤੇ ਲੰਗਰ ਦੀ ਸੇਵਾ ਕਰ ਰਹੇ ਲੰਮੇ ਸਮੇਂ ਤੋਂ, ਉਹਦੇ ਬਾਰੇ ਜ਼ਰੂਰ ਜ਼ਿਕਰ ਕਰੋ।
ਹਾਂਜੀ, ਉਹ ਤਾਂ ਫਿਰ ਸਾਡਾ ਫਰਜ਼ ਹੀ ਬਣਦਾ ਕਿਉਂਕਿ ਲੰਗਰ ਦੀ ਸੇਵਾ ਤਾਂ ਗੁਰੂ ਘਰਾਂ ਦੀ, ਗੁਰੂ ਘਰ ਇਸੇ ਵਾਸਤੇ ਹੁੰਦੇ, ਲੰਗਰਾਂ ਵਾਸਤੇ ਹੁੰਦੇ ਆ, ਕਿਉਂਕਿ ਸਾਰੇ ਗਰੀਬ ਪ੍ਰਸ਼ਾਦਾ ਛਕਣ ਤੇ ਨਹੀਂ, ਪਰਮਾਤਮਾ ਨੇ ਮਹਾਰਾਜ ਨੇ ਡਿਊਟੀਆਂ ਲਾਈਆਂ ਹੋਈਆਂ ਲੰਗਰ ਵਾਸਤੇ।
ਸਰਪੰਚ ਸਾਹਿਬ, ਅ, ਲੋਕਾਂ ਨੂੰ ਜਿਹੜਾ ਭੁਲੇਖਾ ਅੱਜ ਵੀ ਅ, ਕੁਝ ਲੋਕਾਂ ਨੂੰ ਸ਼ਾਇਦ ਪਤਾ ਨਹੀਂ ਆ ਕਿ ਧਰਨਾ ਮੁਜ਼ਾਹਰਾ ਵੀ ਖਤਮ ਹੋ ਗਿਆ, ਜਿੱਤ ਵੀ ਹੋ ਗਈ, ਕਿਸਾਨ ਗ੍ਰਿਡ ਤੇ ਫੇਰ ਪਹੁੰਚੇ, ਕੀ ਕਾਰਨ?
ਨਹੀਂ, ਸਭ ਤੋਂ ਪਹਿਲਾਂ ਤਾਂ ਚੱਲ ਤੁਹਾਡਾ ਧੰਨਵਾਦ, ਤੁਹਾਡੇ ਰਾਹੀਂ ਆਵਾਜ਼ ਜਾਣੀ ਜਗਵੀਰ, ਸ਼ੁਰੂ ਤੋਂ ਲਾ ਕੇ ਸਾਡੇ ਤੁਸੀਂ ਸਾਰਿਆਂ ਦੀ ਸਹਾਇਤਾ ਕੀਤੀ ਹੈ। ਬਾਕੀ ਕੱਲ ਧਰਨਾ ਚੱਕਿਆ ਗਿਆ ਸੀ, ਤਕਰੀਬਨ ਸਾਰਿਆਂ ਨੂੰ ਪਤਾ ਲੱਗਿਆ। ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਰਦਾਸ ਕਰਕੇ ਜਿਹੜੇ ਵੀ ਸਾਡੇ ਕੋਲ ਸੀਗੇ, ਉਹਨਾਂ ਨੇ ਪ੍ਰਸ਼ਾਸਨ ਨਾਲ ਸਹਿਮਤੀ ਬਣ ਗਈ ਸੀ, ਗ੍ਰਿਡ ਦਾ ਆਈ ਗਿਆ ਸੀ, ਸਾਰਿਆਂ ਨੂੰ ਪਤਾ। ਅੱਜ ਇੱਥੇ ਤਾਂ ਸਾਰੇ ਉਦੋਂ ਦੇ ਹੀ ਸਾਡੇ ਪਿੰਡਾਂ ਦੇ ਮੁੰਡੇ ਜਿਹੜੇ ਸਾਰੇ ਐਵੇਂ ਗੁਰਭੇਜ ਹੋਣੀ ਕੱਲ ਧਰਨੇ ਤੋਂ ਵਿਹਲੇ ਹੋ ਗਏ, ਸੁਬਾਹ ਨਾਲ ਮਦਦ ਕਰਦੇ ਆ ਨਾਲ, ਕਿਉਂਕਿ ਇਕੱਲੇ ਕੰਮ ਵੱਡਾ ਸੀ ਇਹ। ਸਾਡੇ ਪਿੰਡਾਂ ਦੇ ਸਾਥੀ ਪੱਤੋ ਤੋਂ ਬਹੁਤ ਜ਼ਿਆਦਾ ਮੁੰਡੇ ਜਿਹੜੇ ਇੱਥੇ ਹੀ ਆ, ਹੋਟਿਆਂ ਦੇ ਵੀ ਸੀ ਸਾਡੇ ਪਿੰਡੋਂ, ਜਿਹੜੇ ਨਾਲ ਸਹਾਇਤਾ ਕਰਨ ਆਏ ਅੱਜ ਤਾਂ। ਬਾਕੀ ਇਹਨਾਂ ਨੂੰ ਖੁਸ਼ੀ ਦਾ ਹੁੰਦਾ, ਉਹਨਾਂ ਚਿਰ ਚਾਅ ਹੁੰਦਾ ਵੀ ਅਸੀਂ ਇੰਨੀ ਮਿਹਨਤ ਕੀਤੀ ਵੀ ਸਾਡੀ ਸਿਰੇ ਲੱਗੀ। ਸਾਰੇ ਨਾਲ ਇੱਥੇ ਹੁਣ ਗੁਰੂ ਮਹਾਰਾਜ ਦਾ ਓਟ ਆਸਰਾ ਅਰਦਾਸ ਕਰਵਾਈ ਆ ਤੇ ਪ੍ਰਸ਼ਾਦ ਵੰਡਿਆ, ਗੁਰੂ ਮਹਾਰਾਜ ਦਾ ਓਟ ਆਸਰਾ ਲਿਆ। ਖੁਸ਼ੀ ਵੀ ਹੁੰਦੀ ਹੈ ਚੀਜ਼ ਜਦੋਂ ਲੋਕ ਜਿੱਤਦੇ ਆ।
ਜੀ ਸਾਂਝੀ ਕਰਨ ਵਾਸਤੇ ਇੱਥੇ ਪਹੁੰਚੇ।
ਬਿਲਕੁਲ ਬਿਲਕੁਲ, ਖੁਸ਼ੀ ਸਾਂਝੀ ਕਰਨ ਵਾਸਤੇ ਜ਼ਰੂਰੀ ਹੈ, ਕਿਉਂਕਿ ਮਿਹਨਤ ਗਰਮੀ 'ਚ ਬੈਠੇ ਉੱਥੇ ਦੁਖੀ ਹੋਏ ਤੇ ਮਿਹਨਤ ਉਹਨਾਂ ਨੂੰ ਆਸਰਾ ਹੋ ਗਿਆ ਵੀ ਸਾਡੇ ਝੋਨਿਆਂ ਨੂੰ ਪਾਣੀ ਲੱਗੂ। ਸਾਰਿਆਂ ਦੇ ਝੋਨੇ ਸੁੱਕੇ ਪਏ ਆ। ਗੁਰਭੇਜ ਨੇ ਕੱਲ ਬਹੁਤ ਇੱਕ ਜਜ਼ਬਾਤੀ ਹੋ ਕੇ ਵੀਡੀਓ ਹੋਰ ਆਪਦੇ ਖੇਤ ਦੀ ਪਾਈ, ਉਹ ਜਿੰਨਾ ਸੁੱਕਦਾ ਤੇ ਉਹਦੇ ਵਿੱਚ ਹੱਥ ਪਈ ਤੇ ਤਰੇੜਾਂ ਪਈਆਂ, ਚੂਹੇ ਝੋਨਾ ਕੱਟੀ ਜਾਂਦੇ ਆ ਤੇ ਉਹ ਕਿਸਾਨ ਦੀਆਂ ਚੀਕਾਂ ਪੈਂਦੀਆਂ ਬਈ। ਉਹ ਵੇਖ ਕੇ ਸਾਨੂੰ ਪਤਾ ਲੱਗਿਆ ਵੀ ਤਿੰਨ ਚਾਰ ਦਿਨ ਪਾਵਰ ਕੱਟ ਹੈ ਨਹੀਂ ਤੇ ਗੁਰੂ ਮਹਾਰਾਜ ਕਿਰਪਾ ਕਰੂਗਾ, ਮੀਂਹ ਦਾ ਵੀ ਕੋਈ ਵਾਹਿਗੁਰੂ ਹੱਲ ਹੋ ਜੇ ਕਿਤੇ, ਨਾਲ ਦੀ ਲਾਈਟ ਵਧੀਆ ਦੇਣਗੇ, ਸਾਨੂੰ ਭਰੋਸਾ। ਐਸਡੀਓ ਸਾਹਿਬ ਦਾ ਧੰਨਵਾਦ ਕਰਦੇ ਐਕਸੀਅਨ ਸਾਹਿਬ ਦਾ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਸਹਾਇਤਾ ਕੀਤੀ ਸਾਰਿਆਂ ਦੀ, ਜਿੰਨੇ ਵੀ ਇੱਥੇ ਬੰਦਿਆਂ ਨੇ ਯੋਗਦਾਨ ਪਾਇਆ, ਬਹੁਤ ਧੰਨਵਾਦ। ਤੇ ਪੱਤੋ ਤੋਂ ਆਪਣੇ ਦਰਵੇਸ਼ਾਂ ਦਾ ਜਗ੍ਹਾ ਵਡੇਰਾ ਜੀ ਬਾਬਾ ਜੀ ਨੇ ਉਦੋਂ ਦਾ ਪ੍ਰਸ਼ਾਦਾਂ ਦੀ ਸੇਵਾ ਨਿਭਾਈ ਹੈ ਡੇਰੇ ਵੱਲੋਂ, ਉਹਨਾਂ ਦਾ ਹੀ ਦਿਲੋਂ ਰਿਣੀ ਹੈ। ਉਹਨਾਂ ਤੋਂ ਉਦਘਾਟਨ ਵੀ ਕਰਾਇਆ, ਕਿਉਂਕਿ ਬਾਬਾ ਜੀ ਸਾਂਝੇ ਆ ਸਾਰਿਆਂ ਦੇ, ਉਹਨਾਂ ਦੇ ਉਦਘਾਟਨ, ਉਹਨਾਂ ਦਾ ਸਪੈਸ਼ਲ ਸਾਰੀ ਟੀਮ ਵੱਲੋਂ ਧੰਨਵਾਦ ਕੀਤਾ ਜਾਂਦਾ। ਉਹਨਾਂ ਨੇ ਉਦੋਂ ਦੀ ਸੇਵਾ, ਲੰਗਰ ਦੀ ਬਹੁਤ ਵੱਡੀ ਸੇਵਾ, ਉਹ ਸੇਵਾ ਨਿਭਾਈ ਉਦੋਂ ਦੀ। ਪੱਤੋ ਵਾਲੇ ਮੁੰਡੇ ਜਿਹੜੇ ਉੱਥੇ ਨਾਲ ਸੇਵਾ ਨਿਭਾਉਂਦੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ।
ਗੁਰਭੇਜ, ਜਿਹੜਾ ਦਰਦ ਸਰਪੰਚ ਸਾਹਿਬ ਨੇ ਹੁਣੇ ਦੱਸਿਆ ਤੁਹਾਡੇ ਬਾਰੇ, ਇੱਕ ਵਾਰੀ ਆਪਦੇ ਸ਼ਬਦਾਂ ਦੇ ਵਿੱਚ ਸਾਡੇ ਚੈਨਲ ਜਰੀਏ ਉਹ ਫੀਲ, ਉਹ ਮਹਿਸੂਸ ਜ਼ਰੂਰ ਕਰਾਓ ਦਰਸ਼ਕਾਂ ਨੂੰ, ਕਿਉਂਕਿ ਬਾਹਲੇ ਨੂੰ ਲੱਗਦਾ ਜਿਹੜਾ ਧਰਨਾ ਮੁਜ਼ਾਹਰਾ ਐਵੇਂ ਹੀ ਲੱਗਦਾ।
ਬਾਈ ਤੰਗ ਹੋ ਕੇ ਲਾਉਣਾ ਪੈਂਦਾ ਇਹ, ਇਹ ਸਾਡੀ ਕਿਹੜਾ ਕੋਈ ਖੁਸ਼ੀ ਸੀਗੀ, ਬੜੇ ਤੰਗ ਸੀ। ਕੱਲ ਮੈਂ ਵੀਡੀਓ ਵੀ ਪਾਈ ਆ, ਸਰਪੰਚ ਸਾਹਿਬ ਨੇ ਤੁਹਾਨੂੰ ਦੱਸਿਆ ਬਾਈ, ਚੂਹਿਆਂ ਨੇ ਬਹੁਤ ਖਾ ਲਿਆ ਵੀਰੇ ਝੋਨਾ। ਚਲੋ ਤਾਂ ਤੋਂ ਜਿਹੜਾ ਰੱਬ ਨੇ ਤਾਂ ਕਰਨਾ ਹੀ ਕਰਨਾ ਸੀਗਾ ਲਾਈਟ ਵੱਲੋਂ, ਚੂਹਿਆਂ ਨੇ ਵੀ ਬਹੁਤ ਖਾਦਾ, ਨੁਕਸਾਨ ਬਹੁਤ ਹੋਇਆ।
ਔਰ ਅ, ਗੁਰਭੇਜ, ਅੱਜ ਤੁਹਾਡੇ ਸਾਥੀ ਕਾਫੀ ਅ, ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਆ, ਉਦਘਾਟਨ ਹੋਇਆ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਔਰ ਕੀ ਲੱਗਦਾ ਕਿ ਜਿਹੜੀ ਹੁਣ ਨਿਰਵਿਘਨ ਤਰੀਕੇ ਨਾਲ ਬਿਜਲੀ ਚੱਲੇਗੀ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਲੋਕਾਂ ਦੀ ਜਿੱਤ ਆ। ਲੋਕਾਂ ਨੇ ਇਹ ਜਿੱਤ ਨੂੰ ਪਹਿਲਾਂ ਧਰਨਾ ਲਾਇਆ, ਹੁਣ ਵੀ ਇਹ ਖੁਸ਼ੀ ਖੁਸ਼ੀ ਮਨਾਉਣ ਵਾਸਤੇ ਵੀ ਲੋਕ ਆਏ ਇੱਥੇ ਵੀ ਯਾਰ ਸਾਡਾ ਗ੍ਰਿਡ ਜਿਹੜਾ ਅਸੀਂ ਮੰਗਾਇਆ, ਸਾਡੇ ਲੋਕਾਂ ਦਾ ਗ੍ਰਿਡ ਹੈ। ਹੁਣ ਕੋਈ ਇਹ ਪੋਲੀਟੀਕਲ ਨਹੀਂ ਕਹਿ ਸਕਦੇ ਆਪਾਂ, ਸਾਰੇ ਲੀਡਰ ਮਰ ਗਏ ਸਾਡੀ ਖਾਤਰ, ਸਾਰੇ ਹੀ ਮਰ ਗਏ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕਰੀ। ਉਹ ਲਿਆਂਦਾ, ਉਹ ਫਿੱਟ ਕਰਤਾ ਤੇ ਆਹ ਕਰਤਾ ਉਦਘਾਟਨ। ਹੁਣ ਉਹ ਮਹਾਰਾਜ ਤੇ ਆ ਵੀ ਗਾਂਹ ਕੀ ਬਣਨਾ। ਸਮਾਂ ਇਹ ਜਾਂਦਾ ਵੀ ਮੀਂਹ ਹੋਰ ਨਾ ਪਵੇ, ਔੜ ਵੱਡੀ ਲੱਗ ਜੇ, ਤਾਰਾਂ ਯਾਰ ਤਾਰਾਂ ਦੇ ਵਿੱਚ ਕਈ ਨਹੀਂ ਕਰੰਟ ਚੱਲ ਜਾਂਦਾ ਗਾਂਹ ਖੇਤਾਂ ਤੱਕ, ਤੇ ਪਰ ਉਹ ਲਿਆਤਾ। ਸਾਡੇ ਇੱਥੋਂ ਇਹ ਸਰਕਾਰਾਂ ਸਾਡੀਆਂ ਸਾਰੀਆਂ ਟੋਟਲੀ ਫੇਲ ਹੋ ਗਈਆਂ।
ਸ਼ਾਇਦ ਇਸੇ ਕਰਕੇ ਮੇਰਾ ਕਹਿਣਾ ਕਿ ਬਾਬਾ ਜੀ ਨੂੰ ਮੌਕਾ ਦਿੱਤਾ ਉਦਘਾਟਨ ਕਰਨ ਦਾ।
ਬਿਲਕੁਲ ਬਿਲਕੁਲ, ਚਲੋ ਪੂਜਾ ਪਾਠ ਕਰਦੇ ਆ, ਧਾਰਮਿਕ ਸਥਾਨ ਆ, ਉਹਨਾਂ ਨੇ ਮਦਦ ਵੀ ਕਰੀ ਸਾਡੀ, ਪ੍ਰਸ਼ਾਦਾ ਪਾਣੀ ਇੱਥੇ ਉਹਨੇ ਦਾ ਲੱਸੀ ਤੋਂ ਲੈ ਕੇ ਲੰਗਰ ਚੱਲਦੇ ਰਹੇ, ਤੇ ਜ਼ਰੂਰ ਜ਼ਰੂਰਤ ਸੀ ਉਹਨਾਂ ਦੀ, ਇੱਥੇ ਬਣਦਾ ਸੀ ਉਹਨਾਂ ਦਾ।
ਅਗਵਾਈ ਕੀਤੀ ਇਸ ਧਰਨੇ ਦੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਕਿਉਂਕਿ ਹਰ ਖੁਸ਼ੀ ਅਸੀਂ ਦੇਖ ਰਹੇ ਹਾਂ ਕਿ ਹਰ ਖੁਸ਼ੀ ਖੁਸ਼ੀ ਹੈ ਜਿਹੜੀ ਮਹਿਸੂਸ ਕਰਦੇ ਹੋ ਤੇ ਅ, ਨਾਲ ਸਾਂਝਾ ਕਰਦੇ ਹੋ ਸਾਰਿਆਂ ਨਾਲ। ਅੱਜ ਉਦਘਾਟਨ ਕਰਨ ਪਹੁੰਚੇ ਇੱਥੇ ਬਾਬਾ ਜੀ ਤੇ ਤੁਸੀਂ ਵੀ ਇੱਥੇ ਪਹੁੰਚੇ ਹੋ, ਕਿਵੇਂ ਦੇਖਦੇ ਹੋ ਚੀਜ਼?
ਜਗਵੀਰ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਮੌਕੇ ਮੌਕੇ ਤੇ ਹਰ ਟਾਈਮ ਤੇ ਆਪਦੀ ਕਵਰੇਜ ਦੇ ਕੇ ਸਾਡੇ ਧਰਨੇ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਇਆ ਤੇ ਅੱਗੇ ਪ੍ਰਸ਼ਾਸਨ ਤੱਕ ਜਿਹੜੀ ਆਵਾਜ਼ ਨੂੰ ਸਾਡੀ ਨੂੰ ਬੁਲੰਦ ਕੀਤਾ। ਬਾਕੀ ਦੇਖੋ ਜੀ, ਤੁਹਾਨੂੰ ਗੁਰਭੇਜ ਨੇ ਵੀ ਦੱਸਤਾ ਵੀ ਇਹ ਜਿਹੜੀ ਜਿੱਤ ਹੋਈ ਹੈ ਇਹ ਸਾਰੀ ਆਮ ਲੋਕਾਂ ਦੀ ਜਿੱਤ ਹੋਈ ਹੈ। ਇਹ ਕਿਹੜਾ ਇਕੱਠ ਸੀ ਜਿਹੜੀ ਏਕੇ ਦੀ ਜਿੱਤ ਹੋਈ ਹੈ, ਏਕੇ ਦੀ ਜਿੱਤ ਦੇ ਕਾਰਨ ਹੀ ਇਹ ਜਿਹੜਾ ਵੱਡਾ ਮਸਲਾ ਸੀ, ਬਹੁਤ ਵੱਡਾ ਮਸਲਾ ਸੀਗਾ ਇਹ, ਕਿਉਂਕਿ ਪਿਛਲੇ ਇੱਕ ਸਾਲ ਤੋਂ ਇਹ ਮਸਲਾ ਲਟਕ ਰਿਹਾ ਸੀਗਾ, ਸਾਡੀ ਕੋਈ ਸਾਰ ਨਹੀਂ ਸੀ ਲੈ ਰਿਹਾ ਇਸ ਦੀ ਖਾਤਰ, ਵੱਡਾ ਟਰਾਂਸਫਾਰਮ ਕਰਾਉਣ ਦੀ ਖਾਤਰ। ਪਰ ਅੱਜ ਜਾਣੀ ਪਿਛਲੇ ਚਾਰ ਦਿਨ ਜਿਹੜਾ ਲੋਕਾਂ ਨੇ ਇਕੱਠੇ ਹੋ ਕੇ ਜਿਹੜਾ ਸੱਤ ਅੱਠ ਪਿੰਡਾਂ ਨੇ ਇਕੱਠੇ ਹੋ ਕੇ ਜਿਹੜਾ ਨਿਹਾਲ ਸਿੰਘ ਵਾਲੇ ਦੇ ਵਿੱਚ ਧਰਨਾ ਲਾ ਕੇ ਆਪਣਾ ਏਕਾ ਦਿਖਾਇਆ ਤੇ ਏਕੇ ਦੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿੱਤ ਹੋਈ ਤੇ ਜਿਹੜਾ ਵੱਡਾ ਟਰਾਂਸਫਾਰਮਰ ਉਹ ਸਾਡੇ ਕੋਲੇ ਪਹੁੰਚ ਕੇ ਤੇ ਦੋ ਤਿੰਨ ਦਿਨ ਦੇ ਵਿੱਚ ਫਿੱਟ ਹੋ ਕੇ ਅੱਜ ਜਿਹੜਾ ਤਕਰੀਬਨ ਪਹਿਲਾਂ ਉਹ ਖਾਲੀ ਚਲਾਇਆ ਗਿਆ ਕੁਝ ਟਾਈਮ ਤੇ ਹੁਣ ਜਿਹੜਾ ਉਹਦੇ ਤੇ ਲੋਡ ਵੀ ਕਿਆ ਪਾਇਆ ਗਿਆ। ਤੇ ਆਪਣੇ ਦਰਵੇਸ਼ ਆਸ਼ਰਮ ਆ ਪੱਤੋ ਹੀਰਾ ਸਿੰਘ ਦੇ ਵਿੱਚ, ਉੱਥੋਂ ਵਾਲੇ ਬਾਬਾ ਜੀ ਆ ਜਿਹੜੇ, ਉਹ ਉਹਨਾਂ ਤੋਂ ਉਦਘਾਟਨ ਕਰਾਇਆ ਗਿਆ, ਕਿਉਂਕਿ ਜਿਹੜੇ ਬਾਬਾ ਜੀ ਆ ਉਹ ਸਭ ਦੇ ਸਾਂਝੇ ਆ, ਕਿ ਇਸੇ ਕਰਕੇ ਕਿਸੇ ਵੀ ਜਿਹੜਾ ਜਿਹੜਾ ਸਿਆਸੀ ਲੀਡਰ ਆ ਉਹ ਤੋਂ ਅਸੀਂ ਧੰਨਵਾਦ ਨਹੀਂ ਕਰਾਇਆ, ਕਿਉਂਕਿ ਬਾਬਾ ਜੀ ਸਭ ਦੇ ਸਾਂਝੇ ਆ। ਬਾਕੀ ਉਹਨਾਂ ਨੇ ਲੰਗਰ ਪਾਣੀ ਦਾ ਵੀ ਜਿਹੜਾ ਪ੍ਰਬੰਧ ਕੀਤਾ ਬਹੁਤ, ਇੱਥੇ ਜਿਹੜੇ ਤਕਰੀਬਨ ਪੰਜਾਹ ਬੰਦੇ ਹੁੰਦੇ ਸੀ ਹਰ ਰੋਜ਼, ਤੇ ਉਹਨਾਂ ਦਾ ਸਵੇਰ ਸ਼ਾਮ ਦਾ ਦੁਪਹਿਰ ਦਾ ਲੰਗਰ ਪਾਣੀ ਸਾਰਾ ਬਾਬਾ ਜੀ ਭੇਜਦੇ ਸੀ। ਤੇ ਬਾਕੀ ਮੈਂ ਤੁਹਾਨੂੰ ਦੱਸਦਾ ਜੀ ਵੀ ਅਸੀਂ ਸਾਰਿਆਂ ਦਾ ਹੀ ਇਹ ਸਾਂਝਾ ਹੈਗਾ, ਕ੍ਰੈਡਿਟ ਤਾਂ ਜਿਹੜਾ ਆਮ ਜਨਤਾ ਨੂੰ ਹੀ ਜਾਂਦਾ, ਕਿਉਂਕਿ ਜਦੋਂ ਆਮ ਜਨਤਾ ਦੀ ਜਿਹੜੀ ਇਕੱਠ ਹੋਇਆ ਤਾਂ ਜਿੱਤ ਹੋਈ ਹੈ।
ਕ੍ਰੈਡਿਟ ਕਿਸ ਨੂੰ ਦੇਣਾ ਚਾਹੁੰਦੇ ਹੋ?
ਬਾਕੀ ਜਿਹੜੇ ਸਾਡੇ ਐਸਡੀਓ ਸਾਹਿਬ, ਐਕਸੀਅਨ ਸਾਹਿਬ ਤੇ ਸਾਡੇ ਡਿਪਟੀ ਸਾਹਿਬ ਤੇ ਸਾਡੇ ਐਸਐਚਓ ਸਾਹਿਬ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਸਾਡੇ ਇਸ ਸਾਰੇ ਮਸਲੇ ਦੇ ਵਿੱਚ। ਬਾਕੀ ਸਾਡੇ ਪਿੰਡਾਂ ਦੇ ਮੁੰਡਿਆਂ ਨੇ ਬਹੁਤ ਵੱਡੀ ਸੇਵਾ ਕੀਤੀ ਇੱਥੇ, ਪਰ ਇੱਕ ਮਧੇ ਤੋਂ ਆ ਮੁੰਡਾ ਸਾਡਾ ਜੱਗਾ ਵੀਰ, ਉਹਨੇ ਤਾਂ ਜਾਣੀ ਤਿੰਨ ਚਾਰ ਦਿਨ ਬਹੁਤ ਹੀ ਜ਼ਿਆਦਾ ਇੱਥੇ ਜਿਹੜੀ ਸੇਵਾ ਕੀਤੀ ਆ, ਉਹ ਵੀ ਦੋ ਦੋ ਢਾਈ ਢਾਈ ਵਜੇ ਘਰ ਨੂੰ ਜਾਂਦਾ ਰਿਹਾ ਇੱਥੋਂ। ਹਾਂ, ਤੇ ਹਾਂ, ਇਹਨੇ ਬਹੁਤ ਸੇਵਾ ਕੀਤੀ ਹੈ, ਕਿਉਂਕਿ ਹਰ ਟਾਈਮ ਜਦੋਂ ਵੀ ਕੋਈ ਚਾਹ ਮੰਗਦਾ ਸੀ ਜਾਂ ਪਾਣੀ ਮੰਗਦਾ ਸੀ, ਤੇ ਇੱਕ ਜਿੰਨੇ ਵੀ ਸੇਵਾਦਾਰ ਸਾਡੇ ਪਿੰਡਾਂ ਤੋਂ ਜਾਣੀ ਲੰਗਰ ਪਾਣੀ ਲੈ ਕੇ ਆਉਂਦੇ ਸੀ, ਜਿਵੇਂ ਸਾਡੇ ਪਿੰਡ ਤੋਂ ਇੱਕ ਕਰਨੈਲ ਕਰਨੈਲ ਸਿੰਘ ਕੈਲੂ ਕਹਿ ਦਿੰਦੇ ਆ ਉਹਨੂੰ ਅਸੀਂ ਬਾਬਾ, ਉਹ ਬਾਬੇ ਨੇ ਵੀ ਦੇਖਿਆ ਨਹੀਂ, ਉਹਨੇ ਵੀ ਦਿਨ ਰਾਤ ਇੱਕ ਕਰਤਾ, ਜਾਣੀ ਹਰ ਟਾਈਮ ਗੁਰਦੁਆਰਾ ਸਾਹਿਬ ਤੋਂ ਚਾਹ ਵੀ ਬਣਾ ਕੇ ਲਿਆਉਂਦਾ ਸੀ ਪਿੰਡ ਦੇ ਵਿੱਚੋਂ। ਜਾਣੀ ਕਿਸੇ ਪਿੰਡ ਚੋਂ ਵੀ ਜਿਹੜਾ ਵੀ ਕੋਈ ਬੰਦਾ ਇੱਥੇ ਰੋਟੀ ਪਾਣੀ, ਚਾਹ ਪਾਣੀ ਸਾਡੇ ਧਰਨੇ ਦੇ ਵਿੱਚ ਲੈ ਕੇ ਪਹੁੰਚਿਆ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਦਰਸ਼ਕ ਜੀ, ਕਹਿੰਦੇ ਏਕੇ ਦੇ ਵਿੱਚ ਜਿੱਤ ਹੁੰਦੀ ਹੈ ਤੇ ਤੁਹਾਡੇ ਪਿੰਡ ਦਾ ਹੀ ਵੱਡਾ ਯੋਗਦਾਨ ਰਿਹਾ ਹੈਗਾ। ਕਿੰਨਾ ਕਿੰਨਾ ਬੰਦਿਆਂ ਤੁਸੀਂ ਨਾਮ ਲੈਣਾ ਚਾਹੁੰਦੇ ਹੋ, ਕਿਉਂਕਿ ਇਹ ਦਿਨ ਰਾਤ ਇੱਕ ਕੀਤਾ ਸੀ ਦੇਖੋ?
ਨਹੀਂ, ਸਾਡੇ ਐਂ ਸੀਗੀ ਗੱਲ ਵੀ ਇੱਕ ਤਾਂ ਮੇਰੀ ਆਵਾਜ਼ ਬੈਠੀ ਵੀ ਆ ਨੰਬਰ ਇੱਕ ਤੇ, ਪਰ ਮੈਂ ਧੰਨਵਾਦ ਸਾਰਿਆਂ ਦਾ ਹੀ ਕਰਦਾ ਜਿੰਨੇ ਵੀ ਪਿੰਡ 'ਚ ਆਏ ਆ ਉੱਥੇ। ਸਾਰੇ ਪਿੰਡਾਂ ਦਾ ਸਹਿਯੋਗ ਸੀਗਾ ਤੇ ਸ਼ਹਿਰ ਦਾ ਵੀ ਬਹੁਤ ਸਹਿਯੋਗ ਸੀਗਾ। ਸਾਡੇ ਪਿੰਡ ਦੇ ਮੁੰਡੇ ਬਹੁਤ ਜ਼ਿਆਦੇ ਸੀਗੇ। ਨਹੀਂ, ਸਾਰੀ ਟੀਮ ਨੇ ਪੂਰੀ ਮਦਦ ਕੀਤੀ ਆ, ਜਿੰਨੇ ਵੀ ਬੰਦੇ ਸੀਗੇ ਪਹਿਲੇ ਦਿਨ ਤੋਂ ਜੁੜੇ ਹੋਏ ਸੀਗੇ, ਐ ਨਹੀਂ ਕੋਈ ਵੀ ਮੌਕੇ ਤੇ ਆਇਆ। ਸਾਰੀ ਸਾਡੇ ਬਹੁਤ ਸੁਲਝੇ ਹੋਏ ਬੰਦੇ ਸੀ, ਸਾਰਿਆਂ ਦਾ ਕੋਈ ਫਰੰਟ ਤੇ ਸੀ, ਕੋਈ ਬੈਕ ਸਾਈਡ ਤੇ ਵੀ ਮਦਦ ਕਰ ਰਹੇ ਸੀਗੇ। ਸਾਰਿਆਂ ਨੇ ਸਾਡੇ ਮਦਦ ਹੀ ਕੀਤੀ ਆ, ਧੰਨਵਾਦ ਹੀ ਕਰਦੇ ਆ ਸਾਰੇ ਪਿੰਡਾਂ ਦਾ ਵੀ ਤੇ ਸ਼ਹਿਰਾਂ ਵਾਲਿਆਂ ਦਾ ਵੀ ਤੇ ਹੋਰ ਭਰਾਵਾਂ ਦੀ ਆ। ਪੱਤੋ ਤੋਂ ਬਾਈ ਆ, ਇਹਨਾਂ ਨੇ ਬਹੁਤ ਸੇਵਾ ਕੀਤੀ ਆ। ਜੱਸੀ ਬਾਈ ਆ, ਬੱਬੂ ਬਾਈ ਆ, ਬੱਬੂ ਹੀ ਆ ਨਾ ਜੀ, ਜਿੰਦਰ ਬਾਈ, ਤੇ ਇਹਨਾਂ ਦੀ ਵੀ ਬਹੁਤ ਯੋਗਦਾਨ ਰਿਹਾ। ਸਾਰੇ ਪਿੰਡਾਂ ਦਾ ਵੀ ਬਹੁਤ ਯੋਗਦਾਨ।
ਦਰਸ਼ਨ ਵੀ ਲੱਗਦਾ ਕਿ ਅੱਗੇ ਤੋਂ ਆਪਾਂ ਨੂੰ ਦੁਬਾਰਾ ਫੇਰ ਇੱਥੇ ਇਕੱਠੇ ਹੋਣ ਦੀ ਲੋੜ ਪਵੇਗੀ?
ਨਹੀਂ, ਹੁਣ ਨਹੀਂ ਮੁਸ਼ਕਲ ਆ ਸਕਦੀ ਕੋਈ ਵੀ। ਹਾਂ, ਹੁਣ ਸਾਨੂੰ ਪੂਰਾ ਵਿਸ਼ਵਾਸ ਆ ਵੀ ਵਧੀਆ ਲਾਈਟ ਚੱਲੂਗੀ। ਤੇ ਸਰਪੰਚ ਸਾਹਿਬ ਸਾਡਾ ਢਿੱਲੇ ਸੀਗੇ, ਉਹ ਤਾਂ ਨਹੀਂ ਪਹੁੰਚੇ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ?
ਹਾਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਅਸੀਂ ਅਸੀਂ ਤੁਹਾਨੂੰ ਵੀ ਦੇਖ ਰਹੇ ਹਾਂ, ਪਿੱਛੇ ਰਹਿ ਕੇ ਤੁਸੀਂ ਵੀ ਬਹੁਤ ਵੱਡਾ ਯੋਗਦਾਨ ਦਿੱਤਾ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਜਿਹੜੀਆਂ ਮੁਸ਼ਕਲਾਂ ਦਾ ਹੱਲ ਹੋ ਗਿਆ?
ਪਹਿਲ ਹਾਂਜੀ, ਪਹਿਲਾਂ ਜੀ ਵੀ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਕਿਹੜੇ ਹਰ ਟਾਈਮ ਉੱਥੇ ਹੁੰਦੇ ਸੀ ਤੁਸੀਂ ਧਰਨੇ 'ਚ, ਦਿਨ ਪਰ ਰਾਤ ਤੁਸੀਂ ਗੇੜਾ ਮਾਰਦੇ ਹੀ ਰਹਿੰਦੇ ਸੀ। ਵੈਸੇ ਅਸੀਂ ਸਭ ਤੋਂ ਵੱਧ ਸਾਡਾ ਜਗਦੀਪ ਸਿੰਘ ਗਟਰਾ, ਕਿਉਂਕਿ ਅਸੀਂ ਉਹਨਾਂ ਦੀ ਟੀਮ ਸਾਰੀ ਅਸੀਂ ਧਰਨੇ ਦੇ ਵਿੱਚ ਸੀ, ਸਾਰੇ ਅਸੀਂ ਸਾਰਿਆਂ ਦਾ ਸਹਿਯੋਗ ਕਰਿਆ। ਪਿੰਡਾਂ ਵਾਲੇ ਸੀ, ਕਿਵੇਂ ਬਾਈ ਆ ਸਰਪੰਚ ਸਾਹਿਬ ਦੱਸੀ ਜਾਂਦੇ ਆ, ਪਹਿਲਾਂ ਦੱਸ ਕੇ ਹਟਿਆ ਵੀ ਅਸੀਂ ਸਾਰੇ ਪਿੰਡਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਧਰਨੇ ਦੇ ਉਹਨਾਂ ਟਾਈਮ ਸਾਡੀ ਸਾਰੀ ਨਿਹਾਲ ਸਿੰਘ ਵਾਲੀ ਟੀਮ ਸਾਰੇ ਵਿੱਚ ਰਹੇ ਆ, ਵਧੀਆ ਲੰਗਰ ਪਾਣੀ ਕਿੰਨੇ ਜੋਗੇ ਸੀ ਸਾਰਾ ਕਰੇ।
ਲੱਗਦਾ ਕਿ ਸਨੀ ਦੁਬਾਰਾ ਇੱਥੇ ਇਕੱਠੇ ਹੋਣ ਦੀ ਲੋੜ ਪਵੇਗੀ ਜਿਸ ਤਰੀਕੇ ਦੇ ਨਾਲ ਹੁਣ ਹੱਲ ਹੋ ਚੁੱਕਿਆ?
ਨਹੀਂ, ਹੁਣ ਤਾਂ ਪ੍ਰਮਾਤਮਾ ਨਾ ਹੀ ਪਾਵੇ, ਚੱਲ ਵੈਸੇ ਤਾਂ ਨਹੀਂ ਹੁਣ ਲੋੜ ਪੈਂਦੀ।
ਹਾਂਜੀ ਜੱਸੇ ਬਈ, ਤੁਹਾਡੀ ਵੀਡੀਓ ਵੀ ਕਾਫੀ ਵਾਇਰਲ ਹੋਈ ਆ ਜਿੱਥੇ ਤੁਸੀਂ ਤੇਲ ਚੋ ਰਹੇ ਹੋ ਔਰ ਕੁਝ ਲੋਕਾਂ ਨੇ ਜਿਹੜੀ ਹਾਸੇ ਵਾਲੇ ਰਿਐਕਸ਼ਨ ਵੀ ਕੀਤੇ ਆ, ਕੀ ਕਹਿਣਾ ਚਾਹੁੰਦੇ ਹੋ ਜਵਾਬ ਦੇਣ ਦੇ?
ਨਹੀਂ ਦੇਖੋ ਜੀ, ਜਿਹੜਾ ਤੇਲ ਚੋਣ ਵਾਲਾ ਉਹ ਸਾਡਾ ਰੀਤੀ ਰਿਵਾਜ ਆ ਪੰਜਾਬ ਦਾ, ਪੰਜਾਬੀਆਂ ਦਾ। ਦੇਖੋ, ਜਦੋਂ ਆਪਾਂ ਕੋਈ ਵੀ ਨਵੀਂ ਮਸ਼ੀਨਰੀ ਘਰੇ ਵੀ ਲਿਆਉਂਦੇ ਆ, ਕੋਈ ਗੱਡੀ, ਕੋਈ ਕਾਰ, ਕੁਛ ਵੀ, ਆਪਾਂ ਤੇਲ ਚੋਂਦੇ ਆ ਵੀ ਇਹ ਸਹੀ ਚੱਲੇ, ਠੀਕ ਹੈ ਨਾ? ਉਹਦੇ ਕਰਕੇ ਇਹ ਵੀ ਇੱਕ ਨਵਾਂ ਟਰਾਂਸਫਾਰਮ ਆਇਆ ਸੀ, ਅਸੀਂ ਉਹਦਾ ਜਿਹੜਾ ਸ਼ਗਨ ਕੀਤਾ।
ਜੀ ਜੈਸੇ ਪਹਿਲਾਂ ਤਾਂ ਤੁਸੀਂ ਉਦਘਾਟਨ ਤੇ ਤੇਲ ਚੋਇਆ ਹਨਾ, ਉਸ ਤੋਂ ਬਾਅਦ ਹੁਣ ਸਾਰਾ ਹੱਲ ਹੋ ਚੁੱਕਿਆ, ਇੱਥੇ ਵੀ ਲੱਡੂ ਵੰਡੇ ਗਏ, ਇੱਥੇ ਵੀ ਤੁਸੀਂ ਮੂਹਰੇ, ਹੁਣ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਹੁਣ ਤਾਂ ਪੂਰੀ ਖੁਸ਼ੀ ਹੈ ਜੀ, ਕਿਉਂਕਿ ਨਵੀਂ ਚੀਜ਼ ਆ ਜਿਹੜੀ ਸਾਨੂੰ ਲੋੜ ਸੀ ਉਹ ਧਰੀ ਗਈ ਆ। ਹੁਣ ਜੋ ਕਿਸਾਨ ਜਾਣੀ ਕਿ ਸਾਰੇ ਔਖੇ ਬਹੁਤ ਸੀ ਲਾਈਟ ਬਿਨਾਂ, ਤੁਹਾਨੂੰ ਪਤਾ ਹੀ ਆ ਵੀ ਪਾਣੀ ਬਿਨਾਂ ਕਿੰਨਾ ਔਖਾ, ਖੁਸ਼ੀ ਤਾਂ ਹੁੰਦੀ ਹੋਈ ਆ ਜੀ।
ਸਾਡੇ ਪਿੰਡੋਂ ਇੱਕ ਜੱਸਾ ਬਾਈ ਵੀ ਆ ਤੇ ਉਹਨਾਂ ਨੇ ਇੱਕ ਗੱਲ ਹੋਰ ਕਹੀ ਸੀ ਔਰ ਉਹ ਦਿਖ ਵੀ ਰਹੀ ਆ ਤੁਹਾਡੇ ਵਿੱਚ। ਉਹ ਕਹਿੰਦੇ ਸੀ ਵੀ ਸਾਡੇ ਤੋਂ ਜਿਹੜੀ ਵੀ ਮਦਦ ਅਹ, ਚਾਹੀਦੀ ਹੈ, ਕ੍ਰੇਨ ਦੀ, ਟਰੈਕਟਰ ਟਰਾਲੀਆਂ ਦੀ, ਮੈਨੂੰ ਲੱਗਦਾ ਤੁਸੀਂ ਆਪ ਹੀ ਆ ਕੇ ਸਾਰਾ ਹੱਲ ਤਾਂ ਕਰ ਲਿਆ ਔਰ ਤੁਸੀਂ ਖੜੇ ਵੀ ਹੋ। ਤਾਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹਾਂਜੀ, ਬਿਲਕੁਲ ਜੀ, ਜਦੋਂ ਵੀ ਕਿਤੇ ਬਿਜਲੀ ਘਰ 'ਚ ਕੋਈ ਵੀ ਜ਼ਰੂਰਤ ਪਊਗੀ, ਜੋ ਸਾਡੇ ਕੋਲ ਹੈ ਟਰੈਕਟਰ ਟਰਾਲੀ ਜੋ ਵੀ ਸਾਤੋਂ ਜਿੰਨਾ ਵੀ ਹੋਇਆ ਵੱਧ ਤੋਂ ਵੱਧ ਕਰਾਂਗੇ ਅਸੀਂ।
ਹਾਂਜੀ ਵੀਰੇ, ਇੱਕ ਨਾ ਆਪਣੀ ਰਹਿ ਗਈ ਸੀ ਗੱਲ, ਉਹ ਦੱਸਦਾ ਮੈਂ ਵੀ ਬੀਕੇਯੂ ਮਾਲਵਾ, ਸਾਡੇ ਪ੍ਰਧਾਨ ਹੈਗੇ ਆ ਮਲੂਕ ਸਿੰਘ ਹੀਰਕੇ, ਉਹ ਸਾਨੂੰ ਬੈਕ ਤੋਂ ਸਪੋਰਟ ਕਰਦੇ ਸੀ। ਪਰ ਟੋਟਲੀ ਮੈਂ ਇੱਥੇ ਐਂ ਕਹੂੰਗਾ ਵੀ ਇੱਕ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਵੀ ਜੇ ਮੈਂ ਆ ਤਾਂ ਟੋਟਲ ਯੂਨੀਅਨ ਸਾਡੇ ਵਿੱਚ ਆ ਕੇ ਬੈਠੀਆਂ, ਅਸੀਂ ਉਹਨਾਂ ਦਾ ਸਾਰੀਆਂ ਯੂਨੀਅਨ ਦਾ ਜਰ ਜਿਹੜਾ ਧਰਨੇ ਦਾ ਹਿੱਸਾ ਬਣਿਆ, ਕੋਈ ਕੀ ਕਹਿੰਦੇ ਨੇ ਸਲਾਈ ਜੋਗਾ ਵੀ, ਉੱਥੋਂ ਤੱਕ ਸਭ ਦਾ ਧੰਨਵਾਦ ਕਰਦੇ ਆ। ਸਾਰੇ ਲੋਕਾਂ ਦੀ ਜਿੱਤ ਆ, ਵੱਡੀ ਜਿੱਤ ਆ, ਪਰ ਲੋਕਾਂ ਨੂੰ ਅੱਜ ਐਤਕੀ ਇਹ ਦਿਖਾਤਾ ਸੀ ਵੀ ਜਿਹੜਾ ਲੋਕਾਂ ਦਾ ਇਕੱਠ ਆ, ਜਿੱਧਰ ਨੂੰ ਹੋ ਜੇ ਉਧਰ ਜਿੱਤ ਹੋ ਜਾਂਦੀ ਹੁੰਦੀ।
ਦਰਸ਼ਕੋ, ਜਿਹੜੀ ਖੁਸ਼ੀ ਆ ਤੁਹਾਨੂੰ ਸਭ ਨੂੰ ਪਤਾ ਲੱਗ ਹੀ ਗਿਆ ਹੋਣਾ, ਕਿਸਾਨਾਂ ਨੇ ਦੱਸ ਹੀ ਦਿੱਤਾ ਕਿ ਸਭ ਤੋਂ ਵੱਡਾ ਕਾਰਨ ਇੱਥੇ ਅੱਜ ਪਹੁੰਚਣ ਦਾ ਕੀ ਸੀ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਲੱਗਦਾ ਹੋਣਾ ਕਿ ਸਾਰੇ ਹੱਲ ਹੋ ਚੁੱਕੇ ਆ, ਫਿਰ ਵੀ ਜਿਹੜੀ ਕਿਸਾਨ ਆ ਗ੍ਰਿਡ ਦੇ ਉੱਪਰ ਹੀ ਪਹੁੰਚੇ ਆ। ਪਰ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇੱਕ ਬਾਬਾ ਜੀ ਇੱਥੋਂ ਪੱਤੋ ਹੀਰਾ ਸਿੰਘ ਤੋਂ ਦਰਵੇਸ਼ਾਂ ਦੀ ਜਗ੍ਹਾ ਵੱਜਦੀ ਆ, ਉਹਨਾਂ ਨੇ ਲੰਗਰ ਦਾ ਪ੍ਰਬੰਧ ਕੀਤਾ ਸੀ। ਔਰ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਲੀਡਰ ਨੂੰ ਇੱਥੇ ਨਹੀਂ ਆਉਣ ਦਿੱਤਾ ਗਿਆ, ਉਦਘਾਟਨ ਨਹੀਂ ਕਰਵਾਇਆ ਗਿਆ, ਕਿਉਂਕਿ ਬਾਬਾ ਜੀ ਕਹਿੰਦੇ ਸਭ ਦੇ ਸਾਂਝੇ ਆ। ਔਰ ਚਿਹਰੇ ਤੇ ਖੁਸ਼ੀ ਦੇਖ ਸਕਦੇ ਹੋ ਤੁਸੀਂ ਇਹਨਾਂ ਦੇ, ਕਿਉਂਕਿ ਬਹੁਤ ਵੱਡੀ ਗੱਲ ਆ, ਕਿਉਂਕਿ ਪਿਛਲੇ ਸਾਲ ਵੀ ਇੱਥੇ ਅਸੀਂ ਪਹੁੰਚੇ ਸੀ ਔਰ ਇਸ ਵਕਤ ਜਿਹੜੇ VICTORY ਦਾ ਨਿਸ਼ਾਨ ਦਿਖਾ ਕੇ ਪਰਮਾਤਮਾ ਦਾ ਸ਼ੁਕਰ ਅਦਾ ਕਰ ਰਹੇ ਨੇ ਕਿਸਾਨ। ਤੇ ਸਾਨੂੰ ਨਹੀਂ ਲੱਗਦਾ ਕਿ ਦੁਬਾਰਾ ਇੱਥੇ ਅਜਿਹੀ ਨੌਬਤ ਆਵੇਗੀ ਇੱਥੇ ਆਉਣ ਦੀ। ਤੇ ਦਰਸ਼ਕੋ, ਇਹ ਸਭ ਤੁਹਾਡੀ ਸਪੋਰਟ ਦੇ ਸਦਕਾ ਹੀ ਹੋਇਆ, ਚਾਹੇ ਪਿੰਡਾਂ ਦੀ ਬਿਜਲੀ ਸੀ, ਚਾਹੇ ਸ਼ਹਿਰੀ ਬਿਜਲੀ ਸੀ। ਇਹ ਮੁਸ਼ਕਲ ਕੱਲੀ ਕੱਲੇ ਦੀ ਨਹੀਂ ਸੀਗੀ, ਕਿਸੇ ਕਿਸਾਨਾਂ ਦੀ, ਸਾਰਿਆਂ ਦੀ ਸੀ। ਔਰ ਬੀਕੇਯੂ ਦੇ ਜਿਹੜੇ ਪ੍ਰਧਾਨ ਆ ਸਾਡਾ ਦਰਸ਼ਨ ਵਧੇਕੇ ਤੋਂ, ਉਹ ਵੀ ਇੱਥੇ ਪਹੁੰਚੇ ਸੀ ਔਰ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ। ਤੇ ਤਮਾਮ ਜਿਹੜੀਆਂ ਯੂਨੀਅਨ ਆ ਜਾਂ ਕਿਸਾਨ, ਕੋਈ ਵੀ ਜਥੇਬੰਦੀ, ਚਾਹੇ ਉਹ ਸਮਾਜਿਕ, ਰਾਜਨੀਤਿਕ, ਧਾਰਮਿਕ ਸ਼ਖਸੀਅਤ ਇੱਥੇ ਪਹੁੰਚੀ ਸੀ, ਸਾਰਿਆਂ ਦਾ ਹੀ ਬਹੁਤ ਵੱਡਾ ਯੋਗਦਾਨ ਆ। ਉਮੀਦ ਕਰਦੇ ਹਾਂ ਕਿ Jvs times ਦੀ ਹਰ ਇੱਕ ਖਬਰ ਸਟੀਕ ਤੁਸੀਂ ਦੇਖੀ ਆ ਔਰ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਨਿਹਾਲ ਸਿੰਘ ਵਾਲਾ ਦੀ ਖਾਸ ਕਰਕੇ ਹਰ ਇੱਕ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਰਹੀਏ, ਕਿਉਂਕਿ ਦਰਸ਼ਕਾਂ ਦੇ ਨਾਲ ਹੀ ਸਾਡਾ ਚੈਨਲ ਵੀ ਚੱਲਦਾ। ਤੇ ਅਸੀਂ ਫਿਰ ਤੋਂ ਇੱਕ ਵਾਰੀ ਆਪਣੀ ਟੀਮ ਵੱਲੋਂ ਵੀ ਸਾਰਿਆਂ ਨੂੰ ਵਧਾਈ ਦਿੰਦੇ ਆ ਤੇ ਹੋਰ ਅਪਡੇਟਸ ਦੇ ਲਈ ਤੁਸੀਂ ਬਣੇ ਰਹੋ Jvs time ਦੇ ਨਾਲ।